AMRITPAL ਦੀ ਮਾਤਾ ਨੇ ਆਪਣੇ ਦਿੱਤੇ ਬਿਆਨ ਤੋਂ ਮਾਫੀ ਮੰਗੀ ਹੈ। ਹਾਲਾਂਕਿ ਇੱਕ ਇੰਟਰਵਿਊ ਦੇ ਦੌਰਾਨ ਉਹਨਾਂ ਨੇ ਕਿਹਾ ਸੀ ਕਿ AMRITPAL ਨੂੰ ਖਾਲਿਸਤਾਨੀ ਸਮਰਥਕ ਕਹਿਣਾ ਗਲਤ ਹੈ। ਹਾਲਾਂਕਿ ਅੱਜ ਉਹਨਾਂ ਨੇ ਮਾਫੀ ਮੰਗੀ ਹੈ। ਇਸ ਤੋਂ ਬਾਅਦ ਇਸ ਤੋਂ ਪਹਿਲਾਂ ਦੱਸ ਦਈਏ ਕਿ AMRITPAL ਦੁਆਰਾ ਆਪਣੇ ਟਵੀਟ ਤੇ ਵੀ ਆਪਣੀ ਮਾਤਾ ਨੂੰ ਅ, ਜਿਹੜੀ ਤਾੜਨਾ ਦਿੱਤੀ ਗਈ ਹੈ ਤੇ ਆਪਣੇ ਟਵੀਟ ਦੇ ਜ਼ਰੀਏ ਉਹਨਾਂ ਨੇ ਲਿਖਿਆ ਹੈ ਕਿ ਮਾਤਾ ਜੀ ਵੱਲੋਂ ਬਿਆਨ ਦਿੱਤਾ ਗਿਆ ਸੀ ਕਿ ਬੇਸ਼ੱਕ ਮੈਨੂੰ ਯਕੀਨ ਸੀ ਕਿ ਇਹ ਬਿਆਨ ਅਣਜਾਣੇ ਵਿੱਚ ਦਿੱਤਾ ਗਿਆ ਸੀ। ਇਹੋ ਜਿਹੇ ਬਿਆਨ ਮੇਰੇ ਪਰਿਵਾਰ ਵੱਲੋਂ ਜਾਂ ਫਿਰ ਉਸ ਸ਼ਖਸ ਵੱਲੋਂ ਜਿਹੜੇ ਕਿ ਮੇਰੀ ਹਮਾਇਤ ਕਰਦੇ ਆ, ਉਹਨਾਂ ਦੇ ਦੁਆਰਾ ਦੇਣਾ ਠੀਕ ਨਹੀਂ ਆ। ਹੋਰ ਉਹਨਾਂ ਨੇ ਆਪਣੇ ਟਵੀਟ ਦੇ ਵਿੱਚ ਲਿਖਿਆ ਕਿ ਖਾਲਸਾ ਪੰਥ ਦਾ ਸੁਪਨਾ ਵੇਖਣਾ ਕੋਈ ਗੁਨਾਹ ਨਹੀਂ ਹੈ, ਪਰ ਅਸੀਂ ਮੰਗ ਸਗੋਂ ਮਾਣ ਵਾਲੀ ਗੱਲ ਹੈ ਕਿ ਜਦ ਸੁਪਨੇ ਦੀ ਪੂਰਤੀ ਲਈ ਲੱਖਾਂ ਸਿੱਖਾਂ ਨੇ ਕੁਰਬਾਨੀਆਂ ਦਿੱਤਾ, ਉਸ ਮਾਰਗ ਤੋਂ ਅਸੀਂ ਪਿੱਛੇ ਨਹੀਂ ਹਟ ਸਕਦੇ। ਇਸ ਦੇ ਨਾਲ ਹੀ AMRITPAL ਨੇ ਜੇਲ੍ਹ ਦੇ ਵਿੱਚੋਂ ਆਪਣੇ ਟਵੀਟ ਤੇ ਹੋਰ ਇਹ ਲਿਖਿਆ ਕਿ ਉਹਨਾਂ ਨੇ ਲਿਖਿਆ ਕਿ ਉਹ ਆਪਣੇ ਪਰਿਵਾਰ ਦੀ ਤਾੜਨਾ ਕਰਦੇ ਹਨ ਅਤੇ ਕਦੇ ਵੀ ਸੀ ਅ, ਖਾਲਸਾ ਰਾਜ ਉੱਤੇ ਸਮਝੌਤਾ ਕਰਨ ਬਾਰੇ ਸੋਚਣਾ ਵੀ ਗਵਾਰਾ ਨਹੀਂ ਆ। ਉਹਨਾਂ ਨੇ ਆਪਣੀ ਮਾਤਾ ਨੂੰ ਤਾੜਨਾ ਹੋਰ ਵੀ ਦਿੱਤੀ। ਉਹਨਾਂ ਨੇ ਨਾਲ ਹੀ ਲਿਖਿਆ ਕਿ ਅੱਗੋਂ ਤੇ ਲੋਕਾਂ ਦੇ ਵਿੱਚ ਬੋਲਣ ਲੱਗਿਆਂ ਅਜਿਹੀ ਗਲਤੀਆਂ ਨਹੀਂ ਹੋਣੀਆਂ ਚਾਹੀਦੀਆਂ, ਕਿਉਂਕਿ ਅ, AMRITPAL ਨੇ ਆਪਣੇ ਅ, ਜਿਹੜੇ ਟਵੀਟ ਦੇ ਵਿੱਚ ਇਹ ਵੀ ਲਿਖਿਆ ਕਿ ਅਗਰ ਪਰਿਵਾਰ ਅਤੇ ਖਾਲਸਾ ਪੰਥ ਦੇ ਵਿੱਚ ਉਹਨਾਂ ਨੂੰ ਕਦੀ ਵੀ ਚੁਣਨ ਦੀ ਕੁਝ ਲੋੜ ਪਏਗੀ ਤੇ ਉਹ ਸਭ ਤੋਂ ਪਹਿਲਾਂ ਖਾਲਸਾ ਪੰਥ ਨੂੰ ਚੁਣਨਗੇ। AMRITPAL ਦੀ ਮਾਤਾ ਦੁਆਰਾ ਮੀਡੀਆ ਨੂੰ ਬਿਆਨ ਦੇ ਕੇ ਕਿਹਾ ਗਿਆ ਸੀ ਕਿ AMRITPAL ਨੂੰ ਜਿਹੜਾ ਖਾਲਸਾ ਖਾਲਿਸਤਾਨ ਸਮਰਥਕ ਕਹਿਣਾ ਇਹ ਠੀਕ ਨਹੀਂ ਹੈ, ਲੇਕਿਨ ਉਸ ਤੋਂ ਬਾਅਦ ਅੱਜ ਉਹਨਾਂ ਨੇ ਮਾਫੀ ਮੰਗੀ। ਇਸ ਦੇ ਨਾਲ ਹੀ AMRITPAL ਦੁਆਰਾ ਵੀ ਇਸ ਜਿਹੜੇ ਬਿਆਨ ਦੀ ਅ, ਜਿਹੜੀ ਤਾੜਨਾ ਕੀਤੀ ਗਈ ਹੈ ਤੇ ਆਪਣੀ ਮਾਤਾ ਨੂੰ ਅ, ਜਿਹੜਾ ਅ, ਲੋਕਾਂ ਦੇ ਵਿੱਚ ਜਦੋਂ ਬਿਆਨ ਦਿੰਦੇ ਆ, ਉਹ ਅ, ਨਾਲ ਇਹ ਵੀ ਲਿਖਿਆ ਕਿ ਉਹ ਇਹ ਬਿਆਨਾਂ ਨੂੰ ਸੋਚ ਸਮਝ ਕੇ ਦੇਣ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।